ਇਸ ਸਾਰੇ ਪੂਰਵ ਚੰ드ਰਮਾ ਤੇ ਸੂਰਜ ਨਾਲ ਸੰਬੰਧਤ ਨੇ ਤੇ ਪੂਰਨਮਾਸ਼ੀ ਹੁਣ ਸਹਜੇ ਸਹਜੇ ਸਾਡੇ ਵਿੱਚ ਵੀ ਪਰਚਲਤ ਆਉਂਦੀ ਜਾਂਦੀ ਹੈ ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਵੀ ਆਓ ਗੁਰਦੁਆਰੇ ਚ ਪੂਰਨਮਾਸ਼ੀ ਹੈ ਸਮਝ ਲੋ ਗੁਰਦੁਆਰਾ ਨਹੀਂ ਮਨਮੱਤ ਦਾ ਖਾੜਾ ਬਣਾਇਆ ਜਾ ਰਿਹਾ ਹੈ ਮਨਮੱਤ ਦਾ ਅੱਡਾ ਬਣਾਇਆ ਜਾ ਰਿਹਾ ਹੈ ਮੈਂ ਇਤਨੀ ਅਰਜ਼ ਕਰਦੇ ਆ ਕੋਈ ਗੱਲ ਗੁਰਮਤ ਦੀ ਕਸ਼ੋਟੀ ਤੇ ਪੂਰੀ ਨਾਉ ਤੇ ਨਾ ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇਵੇ ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ। ਮੈਂ ਬੋਲ ਲਵਾਂਗੀ ਮੈਂ ਤੁਹਾਨੂੰ ਪਰ ਜੇ ਗੁਰਮਤ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ ਤੇ ਮੈਂ ਤੇ ਇਹ ਹੀ ਆਖਾਂ ਕਿ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕੇ ਗੁਰਮਤ ਨੂੰ ਮੰਨ ਨਹੀਂ ਲੱਗੇ। ਚਲੋ ਦੁਖੀ ਹੋ ਕੇ ਹੀ ਮੰਨ ਲੈ ਕੰਮ ਸਿੱਖ। ਤੀੜਾ ਤੋ ਕੇ ਹੀ ਮੰਨ ਲੈ। ਪੂਰਨ ਮਾਸੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤਿ ਨਾਲ ਪਰਾਚੀਨ ਸਮੇਂ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ ਦਿਨ ਦੇ ਆਰ ਦੀ ਗਿਣਤੀ ਰੱਖਣੀ ਹੈ ਤਾਂ ਕਿਵੇਂ ਰੱਖੀ ਜਾਏ ਜਿਸ ਦਿਨ ਚੰ드ਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ ਮਾਸ ਕਹਿੰਦੇ ਨੇ ਮਹੀਨੇ ਨੂੰ ਮਹੀਨਾ ਪੂਰਾ ਹੋਵੇ ਮਾਸਿਲ ਨਹੀਂ ਕਰਦੇ